ਹਾਂਜੀ।
ਗੁੱਡ ਮਾਰਨਿੰਗ ਵੀ ਹਰਪਾਲ ਸਰ ਜੀ।
ਉਹ ਫੋਨ ਮੇਰਾ।
ਹਾਂ ਪਿਆ ਫੋਨ ਤਾਂ ਤੇਰਾ ਫੋਨ ਤਾਂ। ਕਿਵੇਂ ਲੰਘੀ ਬਾਬਾ ਰਾਤ ਬਾਹਰ? ਮੱਖੀਆਂ ਨੇ ਠਾ ਦਿੱਤਾ ਤੜਕੇ ਤੜਕੇ, ਬਾਹਲਾ ਮੱਖੀਆਂ ਨਾ ਨਾ।
ਅੰਦਰ ਮੱਛਰ ਆ, ਬਾਹਰ ਮੱਖੀਆਂ ਭੈਣ ਨੇ।
ਐ ਲੱਗਦਾ ਜਿਵੇਂ ਚੰਗਾ ਕੁੱਟਿਆ ਹੁੰਦਾ ਸੀ ਰਾਤ ਬੰਨ ਕੇ। ਚੱਲ ਅੰਦਰ ਚੱਲੇ ਗਏ ਘੰਟਾ ਯਾਰ। ਆ ਸਾਡਾ ਬੈੱਡ ਪਤਾ ਨਹੀਂ ਕਿਹਨੇ ਰਾਤ ਵਾਲਾ ਖੜਾ ਕਰਿਆ ਪਿਆ ਬਾਈ, ਪਰ ਇੱਥੋਂ ਲੰਘੇ ਹੋਣਗੇ ਨਾ ਹਰਪਾਲ, ਇਹਦੇ ਤੇ ਕੱਟੀ ਅਸੀਂ ਰਾਤ। ਚੱਲ ਸ਼ੇਰਾ
ਕਾਹਦੀ ਕੱਟੀ ਆ।
ਹੁਣ ਚੱਲ ਪਏ ਅਸੀਂ ਕੰਮ ਤੇ। ਤੇ ਡੀਕੇ ਦਾ ਆ ਗਿਆ ਬਾਈ ਫੋਨ, ਆਇਆ ਨਹੀਂ, ਮੈਂ ਲਾਇਆ ਸੀਗਾ ਤੇ ਉਹ ਕਹਿੰਦਾ ਮੈਂ ਨਹੀਂ ਆਉਂਦਾ, ਕਹਿੰਦਾ ਮੇਰਾ ਕੋਈ ਪੱਕਾ ਪਤਾ ਨਹੀਂ। ਤੇ ਸਾਡੇ ਵੀ ਹੁਣ ਸਮਝ ਲਓ ਇੱਥੋਂ ਭਾਂਡੇ ਬਿਸਤਰੇ ਚੱਕੇ ਗਏ। ਤੇਰਾਂ ਤਰੀਕ ਤੱਕ ਸਾਡੇ ਕੋਲੇ ਕਮਰਾ ਹੈਗਾ, ਜੇ ਕਦੇ ਜੀ ਕਰਿਆ ਤਾਂ ਰਹਿ ਰਹਿ ਲਾਂਗੇ, ਕਿਉਂਕਿ ਗਰਮੀ ਬਹੁਤ ਹੁੰਦੀ ਆ। ਨਹੀਂ ਬਸ ਹੁਣ ਵੀ ਅਸੀਂ ਵੀ ਘਰੇ ਹੀ ਜਾਇਆ ਕਰਾਂਗੇ। ਇੱਕ ਵਜੇ ਦੀ ਲਾਈਟ ਗਈ ਹੋਈ ਆ ਬਾਈ ਤੇ ਸਾਢੇ ਪੰਜ ਹੋ ਗਏ।
ਨਹਾਉਣ ਵਾਲੇ ਕਰਤੇ।
ਅਜੀਤ, ਗਰਮੀ ਕਿਵੇਂ ਹੈਗੀ?
ਬਾਈ ਗਰਮੀ ਨੇ ਭੈਣ ਚੋਦ ਐਂ ਲੱਗਦਾ ਵੀ ਨਹਾਉਣ ਵਾਲੇ।
ਹੈਂ ਨਹਾਉਣ ਵਾਲੇ ਕਰੇ ਪਿਆ ਤੇ ਗਰਮੀ ਪੂਰੀ ਆ ਬਈ, ਨਾ ਕੋਈ ਅੰਦਰ ਕਸਟਮਰ ਖੜਦਾ ਕੋਈ ਨਹੀਂ। ਇੱਕ ਵਜੇ ਦੀ ਗਈ ਹੋਈ ਆ ਲਾਈਟ, ਘੱਟੋ ਘੱਟ ਹੁਣ ਸਾਢੇ ਪੰਜ ਦਾ ਟਾਈਮ ਹੋ ਗਿਆ, ਕੋਈ ਹਜੇ ਬਾਈ ਤਾਂ ਹੀ ਨਹੀਂ ਹੈਗੀ। ਤੇ ਗਰਮੀ ਵੀ ਅੰਦਰ ਆਏ ਅੱਗ ਲੱਗਦੀ ਹੈਗੀ। ਆ ਮੁੰਡੇ ਸਾਰੇ ਆ ਖੜੇ ਆ ਬਾਹਰ, ਕੀ ਕਰਕੇ
ਥੋੜਾ ਜਿਹਾ ਮੈਨੂੰ ਥੋੜਾ
ਇਹ ਹੈਪੀ ਨੂੰ ਵੀ ਅੱਜ ਤਾਂ ਤੋਂ ਲਾ ਲਿਆ, ਨਹੀਂ ਇਹਨੂੰ ਤਾਂ ਦੌਰਾ ਦੂਰਾ ਪੈ ਜਾਂਦਾ। ਟਾਈਮ ਕਹਿੰਦੇ ਸੱਤ ਵੱਜ ਕੇ ਪੰਦਰਾਂ ਮਿੰਟ ਹੋ ਗਏ ਤੇ ਲਾਈਟ ਬਾਈ ਹਜੇ ਨਹੀਂ ਆਈ। ਦੇਖੋ ਕਿਵੇਂ ਫਿਰਦੇ ਆ ਮੁੰਡੇ, ਬੱਲੇ ਬੱਲੇ ਕਰਾਤੀ ਅੱਜ ਆਊਟਲੈਟ ਵਾਲਿਆਂ ਨੇ। ਕਿਆ ਮਾਰ ਕੇ ਜੀ, ਲਾਈਟ ਹਜੇ ਤੱਕ ਨਹੀਂ ਆਈ। ਬਾ ਦਸ ਪੰਦਰਾਂ ਮਿੰਟ ਹੋਰ ਦਿਖੂ ਜਿਹੜਾ ਦਿਖਦਾ ਗਾ ਤੁਹਾਡਾ ਮਾੜਾ ਮੋਟਾ ਮੂੰਹ, ਇਹ ਵੀ ਨਹੀਂ ਦਿਖਣਾ, ਇਹ ਵੀ ਦਿਖਣੋਂ ਹਟ ਜਾਊਗਾ।
ਇੱਧਰ ਬਾਹਰ ਲਾਈਟ ਹੈਗੀ ਯਾਰ, ਆਪਣੀ ਕਿਉਂ ਨਹੀਂ ਹੈਗੀ?
ਆਪਣੇ ਨਾਲ ਪਤਾ ਨਹੀਂ ਕੀ ਬੈਰ ਆ, ਬਾਹਰ ਤਾਂ ਲਾਈਟ ਹੈਗੀ ਹੈਗੀ।
ਸਾਰੇ ਸਟੋਰਾਂ ਜਾਓ।
ਟਾਈਮ ਵੱਜ ਗਏ ਬਾਈ ਅੱਠ, ਆਊਟਲੈਟ 'ਚ ਲਾਈਟ ਆ ਗਈ ਤੇ ਤੁਸੀਂ ਦੇਖ ਲਓ ਲਾਈਟ ਕਿੱਥੇ ਨਹੀਂ ਆਈ। ਸਾਰੇ ਪਾਸੇ ਲਾਈਟ ਹੈਗੀ ਆ ਪਰ ਇੱਥੇ ਕੋਈ ਲਾਈਟ ਨਹੀਂ ਹੈਗੀ। ਪਤਾ ਨਹੀਂ ਅੱਜ ਇਹਨਾਂ ਨੂੰ ਕੀ ਹੋਇਆ। ਇੱਕ ਵਜੇ ਤੋਂ ਹੋਇਆ ਕੰਮ ਇਹ। ਸਾਹਮਣੇ ਉਹ ਮਿਸਟਰ ਡੀ ਆਈ ਬਾਈ 'ਚ ਵੀ ਹੈ ਨਹੀਂ ਲਾਈਟ।
ਹਾਂਜੀ।
ਬਈ ਜਦੋਂ ਮਾੜੀ ਲਾਈਟ ਆਈ ਤੇ ਉਹ ਦਿਖਣ ਲੱਗਿਆ,
ਹੁਣ ਸਟੋਰ ਕਲੋਜ਼ ਹੋ ਗਿਆ।
ਉਦੋਂ ਹੈਪੀ ਨੇ ਐਨਕਾਂ ਲਾ ਲਈਆਂ ਕਾਲੀਆਂ ਵੀ ਹੁਣ ਕਿਸੇ ਜਾਂਦਾ ਥੰਮ 'ਚ ਫੇਰ ਵੱਜਾਂ।
ਹੋਰ
ਹੁਣ ਬਾਈ ਨੌਂ ਵਜੇ ਚ ਪੰਜ ਮਿੰਟ ਰਹਿੰਦੇ ਲਾਈਟ ਆਈ ਸੀ, ਬਾ ਹੁਣ ਘਰ ਨੂੰ ਚੱਲੇ।
ਜੇ ਕਿਸੇ ਨੇ ਘਰੇ ਜਾਣਾਗਾ ਸਾਡੇ ਨਾਲ ਜਾ ਸਕਦਾ।
ਜਾ ਸਕਦਾ ਗਾ। ਤੇ ਅੱਜ ਜਾਵਾਂਗੇ ਅਸੀਂ ਘਰੋਂ ਘਰੀ, ਤੇ ਡੀਕੇ ਤਾਂ ਹੈ ਨਹੀਂ, ਫਿਰ ਡੀਕੇ ਬਿਨਾਂ ਰਹਿਣ ਦਾ ਇੱਥੇ ਕੋਈ ਫਾਇਦਾ ਨਹੀਂਗਾ, ਐਵੇਂ ਹੀ ਗਰਮੀ ਚ ਮਰਨ ਦਾ। ਚੱਲਦੇ ਆ ਮੁੰਡੇ ਲੱਭਦੇ ਆ ਪਿੰਡ ਵਾਲੇ ਕਿੱਥੇ ਜੇ ਖੜੇ ਹੋਣਗੇ। ਕਿਵੇਂ ਬਾਈ?
ਕਿਵੇਂ ਬਾਈ ਜੀ?
ਬਾਈ ਗੁੱਡ ਐਂਡ ਫਾਈਨ।
ਬਾਈ ਦੋ ਸੌ ਪਚਾਸੀ ਵਾਲਾ ਨੰਬਰ ਤੁਹਾਡਾ ਤੁਹਾਡਾ ਹੀ ਆ?
ਹਾਂਜੀ ਬਾਈ। ਓਏ ਪਤਾ ਕੀ ਆ ਗੁਰੂ ਜੀ, ਮੈਂ ਕੰਮ ਕਰੀ ਜਾਂਦਾ ਸੀ ਅੱਜ, ਪਤਾ ਨਹੀਂ ਲੱਗਾ ਬਾਹਰ ਪਿਆ।
ਹਾਂ
ਫਿਰ ਇੱਕ ਤੈਨੂੰ ਮੈਂ ਹੁਣ ਕਿਵੇਂ ਦੱਸਾਂ ਆਫਟਰ ਆਲ।
ਬਾਈ, ਬੈਕ ਕਾਲ ਕਰ ਲਿਆ ਕਰੋ ਬਾਈ ਯਾਰ ਕਦੇ ਨਾ ਕਦੇ।
ਬਾਈ ਯਾਰ ਪਹਿਲਾਂ ਤਾਂ ਮੈਂ ਪਛਾਣਿਆ, ਮੈਂ ਕਿਹਾ ਯਾਰ ਆਹ ਨੰਬਰ ਯਾਰ ਪਤਾ ਨਹੀਂ ਕਿਹਦਾ ਐਕਚੁਅਲੀ।
ਹਾਂ
ਫਿਰ ਦੂਜਾ ਨੰਬਰ ਉਹ ਦੂਜੇ ਫੋਨ 'ਚ ਸੇਵ ਆ, ਇਹਦੇ 'ਚ ਸੇਵ ਹੈ ਨਹੀਂਗਾ।
ਅੱਛਾ, ਪਹਿਲਾਂ ਵੀ ਇੱਕ ਦਿਨ ਪੰਜ ਫੋਨ ਲਾਏ, ਉਦੋਂ ਨਹੀਂ ਚੱਕਿਆ।
ਬਾਈ ਯਾਰ ਇਹ 'ਚ ਨੰਬਰ ਸੇਵ ਨਹੀਂ ਹੈਗਾ ਤੇਰਾ, ਸੱਚ ਦੱਸਾਂ ਯਾਰ। ਹੋਰ ਫਰਮਾਓ ਬਾਈ, ਫਰਮਾਓ ਬਾਈ, ਦੱਸੋ ਕੋਈ ਸੇਵਾ ਹੋਵੇ ਸਾਡੇ ਲਾਇਕ।
ਬਾਈ ਤੂੰ ਮੂੰਹ ਹੀ ਐ ਬਣਾ ਲਿਆ, ਹੁਣ ਹੁਣ ਮੈਂ ਮੰਨ ਲੈਣਾ। ਤੁਹਾਡੇ ਲਈ ਸੇਵਾ ਇਹ ਪਿੰਡ ਲੈ ਕੇ ਚੱਲੋ। ਲਵੀ ਨੂੰ ਕੀਤਾ ਫੋਨ, ਕਿੱਧਰ ਰਹਿ ਗਿਆ ਉਹ?
ਹਾਂ ਹਾਂ ਚੱਲੋ, ਉਹ ਸੀਗਾ ਲਵੀ ਤਾਂ, ਆਜੋ ਆਜੋ, ਛੋਟੀ ਸੇਵਾ ਚ ਹੀ ਆ ਬਸ ਅਸੀਂ।
ਲਵੀ ਦਾ ਚੱਕ ਲੈਂਦਾ ਫੋਨ।
ਹੋਰ।
ਆ ਗਏ ਜੀ ਪਿੰਡ ਚੱਕ ਰਾਮ ਸਿੰਘ ਵਾਲੇ ਦੀ ਧਰਤੀ ਤੇ। ਦੇਖੇਗਾ ਹੁਣ ਰੋਟੀਆਂ ਨਾਲ ਦੋ ਹੱਥ ਨਹਾ ਨੂੰ ਕੇ ਕਰਾਂ। ਅੱਜ ਤਾਂ ਸਟੋਰ ਤੇ ਵੀ ਗਰਮੀ ਬਹੁਤ ਲੱਗੀ ਸਾਰਾ ਦਿਨ। ਆਹ ਕੀ ਹੋਈ ਜਾਂਦਾਗਾ? ਹੂੰ ਹੂੰ ਮੇਰਾ ਤੌਲੀਆ। ਬਾਹਰ ਹਨੇਰੀ ਬਹੁਤ ਤੇਜ਼ ਚੱਲੀ ਜਾਂਦੀ ਹੈ ਬਾਈ। ਮੈਂ ਤਾਂ ਮਾੜਾ ਜਿਹਾ ਗਿਆ ਸੀ, ਰੇਤਾ ਉੱਡ ਉੱਡ ਗਲ ਚ ਪੈਂਦਾ ਗਾ। ਤੇ ਹੁਣ ਲੱਗਿਆ ਬਸ ਹੁਣ ਰੋਟੀ ਪਾਣੀ ਖਾ ਲਿਆ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।